ਹੈਲੋ ਬੱਚਿਓ, ਬੱਚਿਓ ਅੱਜ ਆਪਾਂ ਸਿੰਪਲੀਫਿਕੇਸ਼ਨ ਦਾ ਪਾਰਟ ਚਾਰ ਕਰਾਂਗੇ। ਆਪਾਂ ਸਿੰਪਲੀਫਿਕੇਸ਼ਨ ਦਾ ਪਾਰਟ ਚਾਰ। ਬੱਚਿਓ, ਇੱਕ ਗੱਲ ਦਾ ਧਿਆਨ ਰੱਖਣਾ, ਸਿੰਪਲੀਫਿਕੇਸ਼ਨ ਪਾਰਟ ਚਾਰ ਦੇ ਵਿੱਚ ਆਪਾਂ ਜੋ ਚੀਜ਼ ਸਿੱਖਣੀ ਹੈ, ਇਹ ਤੁਹਾਨੂੰ ਹਰ ਜਗ੍ਹਾ ਤੇ ਜੋੜ, ਘਟਾਓ, ਗੁਣਾ, ਭਾਗ ਨਹੀਂ, ਸੌਰੀ। ਹੈਲੋ ਬੱਚਿਓ, ਬੱਚਿਓ ਅੱਜ ਆਪਾਂ ਸਿੰਪਲੀਫਿਕੇਸ਼ਨ ਦਾ ਪਾਰਟ ਚਾਰ ਕਰਾਂਗੇ, ਸਿੰਪਲੀਫਿਕੇਸ਼ਨ ਪਾਰਟ ਚਾਰ। ਤਾਂ ਬੱਚਿਓ, ਇਹ ਚੀਜ਼ ਜੋ ਤੁਹਾਨੂੰ ਦੱਸਣ ਲੱਗਿਆ, ਇਹ ਤੁਹਾਨੂੰ ਗੁਣਾ ਔਰ ਭਾਗ, ਮਲਟੀਪਲਾਈ ਔਰ ਡਿਵਾਈਡ ਦੇ ਵਿੱਚ ਬਹੁਤ ਕੰਮ ਦੇਵੇਗੀ। ਇਸ ਚੀਜ਼ ਨੂੰ ਧਿਆਨ ਦੇ ਨਾਲ ਦੇਖਣਾ, ਇਸ ਚੀਜ਼ ਨੂੰ ਬੜੇ ਧਿਆਨ ਦੇ ਨਾਲ ਦੇਖਣਾ। ਇਹ ਜੋ ਸਿੰਪਲੀਫਿਕੇਸ਼ਨ ਦੇ ਵਿੱਚ ਮਲਟੀਪਲਾਈ, ਡਿਵਾਈਡ, ਮਤਲਬ ਗੁਣਾ ਔਰ ਭਾਗ, ਉਹਦੀਆਂ ਥਾਵਾਂ ਤੇ ਤੁਹਾਨੂੰ ਇਹ ਚੀਜ਼, ਇਹ ਟੌਪਿਕ ਬਹੁਤ ਕੰਮ ਦੇਗਾ, ਧਿਆਨ ਦਿਓ। ਜਿਵੇਂ ਤੁਹਾਡੇ ਕੋਲ ਮੰਨ ਲਓ ਕੀ ਕਹਿ ਰਹੇ ਨੇ ਬੱਚਿਓ, ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਹੈ, ਜੇਕਰ ਗੁਣਾ ਜਾਂ ਭਾਗ ਕਰਦੇ ਸਮੇਂ ਸਾਡੇ ਕੋਲ ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ ਵਾਰ ਘਟਾਓ ਦਾ ਨਿਸ਼ਾਨ ਆ ਗਿਆ, ਮੰਨ ਲਓ ਜਿਵੇਂ ਤੁਹਾਡੇ ਕੋਲ ਆ ਗਿਆ ਜਿਵੇਂ ਮਾਈਨਸ ਤਿੰਨ ਗੁਣਾ ਮਾਈਨਸ ਪੰਜ ਗੁਣਾ ਮਾਈਨਸ ਚਾਰ ਗੁਣਾ ਮਾਈਨਸ ਦੋ ਗੁਣਾ ਮਾਈਨਸ ਇੱਕ ਗੁਣਾ ਮਾਈਨਸ ਸੱਤ ਗੁਣਾ ਮਾਈਨਸ ਅੱਠ, ਕੀ ਕਹਿੰਦੇ ਨੇ ਇੱਕ ਤਿੰਨ। ਜਿਵੇਂ ਆ ਹੁਣ ਕਿੰਨੀ ਵਾਰੀ ਆ ਗਿਆ ਆ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਵਾਰੀ ਆ ਗਿਆ। ਤਾਂ ਤੁਹਾਡੇ ਕੋਲ ਜਦੋਂ ਜੋ ਲਾਸਟ ਦੇ ਵਿੱਚ ਤੁਸੀਂ ਇਹਨਾਂ ਦਾ ਮਲਟੀਪਲਾਈ ਕਰੋਗੇ ਨਾ, ਤਾਂ ਇਹਦੇ ਅੱਗੇ ਮਾਈਨਸ ਦਾ ਆਏਗਾ, ਜੋ ਵੀ ਉੱਤਰ ਆਏਗਾ, ਜੋ ਵੀ ਉੱਤਰ ਆਏਗਾ ਉਹਦੇ ਅੱਗੇ ਮਾਈਨਸ ਦਾ ਨਿਸ਼ਾਨ ਆਊਗਾ। ਜਿਵੇਂ ਕਿ ਕਹਿੰਦੇ ਨੇ ਇੱਕ ਤਿੰਨ, ਮੰਨ ਲਓ ਤੁਸੀਂ ਮਾਈਨਸ ਇੱਕ ਗੁਣਾ ਮਾਈਨਸ ਦੋ ਗੁਣਾ ਮਾਈਨਸ ਤਿੰਨ ਕੀਤਾ, ਕਿੰਨੀ ਵਾਰੀ ਮਾਈਨਸ ਆ ਗਿਆ? ਇੱਕ, ਦੋ, ਤਿੰਨ, ਤਿੰਨ ਵਾਰੀ ਆ ਗਿਆ ਮਾਈਨਸ, ਤਿੰਨ ਵਾਰੀ ਆ ਗਿਆ ਨਾ ਮਾਈਨਸ। ਜਿਵੇਂ ਆ ਇੱਕ ਵਾਰੀ ਆ ਗਿਆ, ਦੋ ਵਾਰੀ ਆ ਗਿਆ ਤੇ ਆ ਤਿੰਨ ਵਾਰੀ ਆ ਗਿਆ ਮਾਈਨਸ। ਤਾਂ ਜਦ ਤੁਸੀਂ ਤਿੰਨ ਵਾਰੀ ਮਾਈਨਸ ਕੀਤਾ, ਇਹਨਾਂ ਨੂੰ ਆਪਸ ਵਿੱਚ ਮਲਟੀਪਲਾਈ ਕੀਤਾ ਤਿੰਨ ਵਾਰੀ ਮਾਈਨਸ ਨੂੰ, ਤਾਂ ਤੁਹਾਡੇ ਅੱਗੇ ਉੱਤਰ ਕੀ ਆਏਗਾ? ਮਾਈਨਸ ਦੇ ਵਿੱਚ ਆਏਗਾ ਉੱਤਰ ਜੋ ਵੀ ਆਏਗਾ। ਤਾਂ ਕਿਉਂਕਿ ਪਹਿਲਾਂ ਮੈਂ ਮਾਈਨਸ ਨੂੰ ਮਾਈਨਸ ਨਾਲ ਗੁਣਾ ਕੀਤਾ ਤਾਂ ਪਲੱਸ ਹੋ ਗਿਆ, ਪਲੱਸ ਨੂੰ ਮਾਈਨਸ ਨਾਲ ਕੀਤਾ ਤਾਂ ਮਾਈਨਸ ਹੋ ਗਿਆ। ਤਾਂ ਇਸੇ ਤਰ੍ਹਾਂ ਬੱਚਿਓ, ਜਿਵੇਂ ਤੁਹਾਡੇ ਕੋਲ ਆ ਸੰਖਿਆ ਦਿੱਤੀ ਹੈ, ਤੁਹਾਡੇ ਕੋਲ ਇਹਦੇ ਵਿੱਚ ਮਾਈਨਸ ਕੀ ਦਿੱਤਾ? ਦੇਖੋ, ਆ ਇੱਥੇ ਮਾਈਨਸ ਦਿੱਤਾ ਹੈ, ਫਿਰ ਆ ਇੱਥੇ ਮਾਈਨਸ ਦਿੱਤਾ ਹੈ, ਇੱਥੇ ਮਾਈਨਸ ਦਿੱਤਾ, ਇੱਥੇ ਮਾਈਨਸ ਦਿੱਤਾ ਤੇ ਆ ਇੱਥੇ ਮਾਈਨਸ ਦਿੱਤਾ। ਤਾਂ ਹੁਣ ਧਿਆਨ ਦੇ ਨਾਲ ਦੇਖੋ ਬੱਚਿਓ, ਕਿੰਨੀ ਵਾਰੀ ਆ ਗਿਆ ਮਾਈਨਸ? ਆ ਇੱਕ, ਆ ਦੋ, ਆ ਥੱਲੇ ਤਿੰਨ, ਆ ਚਾਰ, ਆ ਪੰਜ, ਆ ਛੇ, ਆ ਸੱਤ, ਟੋਟਲ ਸੱਤ ਵਾਰੀ ਮਾਈਨਸ ਆ ਗਿਆ। ਤੇ ਜਦੋਂ ਸੱਤ ਵਾਰੀ ਮਾਈਨਸ ਆ ਗਿਆ ਤਾਂ ਲਾਸਟ ਤੇ ਉੱਤਰ ਤੁਹਾਡੇ ਕੋਲ ਕੀ ਆਏਗਾ ਜੀ? ਮਾਈਨਸ ਦੇ ਵਿੱਚ ਆਊਗਾ। ਦੇਖੋ ਕਿਵੇਂ, ਜਦੋਂ ਮੈਂ ਡਿਵਾਈਡ ਕੀਤਾ ਬੱਚਿਓ, ਤਾਂ ਮੇਰੇ ਕੋਲ ਕੀ ਹੋਇਆ? ਜਦੋਂ ਮੈਂ ਡਿਵਾਈਡ ਕੀਤਾ ਤਾਂ ਮੈਂ ਇਹਨਾਂ ਨੂੰ ਜਦੋਂ ਸੋਲਵ ਕਰਾਂਗਾ ਤਾਂ ਆਹ ਮਾਈਨਸ ਨਾਲ ਆਹ ਮਾਈਨਸ ਕੱਟ ਗਿਆ, ਆਹ ਮਾਈਨਸ ਨਾਲ ਆਹ ਮਾਈਨਸ ਕੱਟ ਗਿਆ। ਹੁਣ ਕੀ ਰਹਿ ਗਿਆ? ਇੱਕ ਮਾਈਨਸ ਆਹ ਰਹਿ ਗਿਆ ਤੇ ਇੱਕ ਮਾਈਨਸ ਆਹ ਰਹਿ ਗਿਆ। ਵਿੱਚ ਕੀ ਨਿਸ਼ਾਨ ਹੈ? ਗੁਣਾ ਦਾ, ਤੇ ਮਾਈਨਸ ਗੁਣਾ ਮਾਈਨਸ ਪਲੱਸ ਹੋ ਗਿਆ। ਲਾਸਟ ਤੇ ਤੁਹਾਡੇ ਕੋਲ ਆ ਇੱਕ ਮਾਈਨਸ ਬਚ ਗਿਆ। ਇਸੇ ਤਰ੍ਹਾਂ ਬੱਚਿਓ, ਅਗਲੇ ਦੇ ਵਿੱਚ ਸਵਾਲ ਦੇ ਅਗਲਾ ਸਵਾਲ ਦੇਖੋ। ਆ ਇੱਥੇ ਇੱਕ ਮਾਈਨਸ, ਆ ਮਾਈਨਸ, ਆ ਮਾਈਨਸ, ਆ ਮਾਈਨਸ ਤੇ ਆ ਮਾਈਨਸ, ਪੰਜ ਵਾਰੀ ਮਾਈਨਸ ਆ ਗਿਆ, ਤਾਂ ਇਹਦਾ ਉੱਤਰ ਵੀ ਮਾਈਨਸ ਦੇ ਵਿੱਚ ਆਏਗਾ। ਕਿਵੇਂ? ਦੇਖੋ, ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਤਾਂ ਕੀ ਬਚ ਗਿਆ ਪਿੱਛੇ ਤੁਹਾਡੇ ਕੋਲੇ? ਆ ਮਾਈਨਸ ਬਚ ਗਿਆ। ਤਾਂ ਇਸ ਕਰਕੇ ਬੱਚਿਓ, ਜਦੋਂ ਤੁਹਾਡੇ ਕੋਲ ਇੱਕ, ਤਿੰਨ, ਪੰਜ, ਸੱਤ, ਨੌਂ, ਜਿਵੇਂ ਮੰਨ ਲਓ ਆ ਦੋ ਗੁਣਾ ਤਿੰਨ, ਆ ਇੱਕ ਮਾਈਨਸ ਆ ਗਿਆ, ਇਹਨੂੰ ਜਦੋਂ ਗੁਣਾ ਕਰੋਗੇ, ਆ ਪਲੱਸ ਹੈ, ਆ ਮਾਈਨਸ ਹੈ, ਤਾਂ ਮਾਈਨਸ ਛੇ। ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ ਵਾਰੀ ਮਾਈਨਸ ਆਏਗਾ ਤਾਂ ਉੱਤਰ ਤੁਹਾਡੇ ਕੋਲ ਗੁਣਾ ਦੇ ਵਿੱਚ ਜਾਂ ਭਾਗ ਦੇ ਵਿੱਚ ਮਾਈਨਸ ਹੀ ਆਏਗਾ। ਇਸੇ ਤਰ੍ਹਾਂ ਹੁਣ ਦੇਖੋ ਅੱਗੇ ਬੱਚਿਓ, ਜੇਕਰ ਤੁਹਾਡੇ ਕੋਲ ਆ ਗਿਆ ਦੋ, ਚਾਰ, ਛੇ, ਅੱਠ ਵਾਰੀ ਆ ਗਿਆ, ਤੁਹਾਡੇ ਕੋਲ ਮਾਈਨਸ ਕਿੰਨਾ ਆ ਗਿਆ ਜੀ? ਦੋ, ਚਾਰ, ਛੇ, ਅੱਠ, ਦੋ, ਚਾਰ, ਛੇ, ਅੱਠ, ਜ਼ੀਰੋ, ਦੋ, ਚਾਰ, ਛੇ, ਅੱਠ ਵਾਰ ਘਟਾਓ ਦਾ ਨਿਸ਼ਾਨ ਆ ਗਿਆ, ਮਾਈਨਸ ਦਾ ਨਿਸ਼ਾਨ ਆ ਗਿਆ, ਤਾਂ ਤੁਹਾਡੇ ਕੋਲ ਉੱਤਰ ਘਟਾਓ ਵਿੱਚ ਨਹੀਂ, ਤੁਹਾਡੇ ਕੋਲ ਉੱਤਰ ਜੋੜ ਵਿੱਚ ਹੀ ਆਵੇਗਾ, ਧਨਾਤਮਕ ਆਵੇਗਾ। ਧਨਾਤਮਕ। ਤੁਹਾਡੇ ਕੋਲ ਉੱਤਰ ਕੀ ਆਵੇਗਾ ਜੀ? ਧਨਾਤਮਕ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਹੈ, ਜੇਕਰ ਤੁਹਾਡੇ ਕੋਲ ਦੋ ਜ਼ੀਰੋ ਦੋ ਚਾਰ ਛੇ ਅੱਠ ਦਸ ਬਾਰਾਂ ਵਾਰ ਘਟਾਓ ਦਾ ਨਿਸ਼ਾਨ ਆ ਗਿਆ ਤਾਂ ਤੁਹਾਡੇ ਕੋਲ ਉੱਤਰ ਧਨਾਤਮਕ ਆਏਗਾ, ਪਲੱਸ ਦੇ ਵਿੱਚ ਆਏਗਾ, ਪੋਜ਼ਿਟਿਵ ਨੰਬਰ ਆਏਗਾ। ਪੋਜ਼ਿਟਿਵ ਨੰਬਰ ਕਿਵੇਂ? ਦੇਖੋ, ਦੇਖੋ ਕਿਵੇਂ। ਜਿਵੇਂ ਤੁਹਾਡੇ ਕੋਲ ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਇੱਕ ਅੱਠ, ਅੱਠ ਵਾਰੀ ਆ ਗਿਆ ਤੁਹਾਡੇ ਕੋਲ ਘਟਾਓ ਦਾ ਨਿਸ਼ਾਨ। ਹੁਣ ਤੁਸੀਂ ਕੀ ਕਰਨਾ ਹੈ? ਜੋੜ ਘਟਾਓ ਗੁਣਾ ਕਰਨੀ ਹੈ, ਗੁਣਾ ਕਰਨੀ ਹੈ ਤਾਂ ਤੁਸੀਂ ਕੀ ਕਰੋਗੇ? ਦੇਖੋ, ਗੁਣਾ ਕਰਨੀ ਤੁਸੀਂ ਤਾਂ ਇੱਕ ਵਾਰੀ ਮੈਂ ਸਾਰੇ ਨਿਸ਼ਾਨ ਮਿਟਾ ਦੇਣਾ। ਦੇਖੋ, ਜਦੋਂ ਗੁਣਾ ਕੀਤੀ ਮੈਂ ਤਾਂ ਆ ਮਾਈਨਸ ਆ ਮਾਈਨਸ ਕੱਟਿਆ ਗਿਆ, ਆ ਮਾਈਨਸ ਆ ਮਾਈਨਸ ਕੱਟਿਆ ਗਿਆ, ਆ ਮਾਈਨਸ ਆ ਮਾਈਨਸ ਕੱਟਿਆ ਗਿਆ। ਕੀ ਬਚਿਆ? ਇੱਕ ਮਾਈਨਸ ਆ ਬਚਿਆ ਤੇ ਇੱਕ ਮਾਈਨਸ ਆ ਬਚਿਆ, ਤਾਂ ਵਿੱਚ ਗੁਣਾ ਦਾ ਨਿਸ਼ਾਨ ਹੈ, ਤਾਂ ਮਾਈਨਸ ਗੁਣਾ minus plus, minus multiply minus plus, ਤਾਂ ਕਿੰਨੀ ਅੱਠ ਵਾਰੀ ਆਇਆ ਸੀ ਤੁਹਾਡੇ ਕੋਲੇ। ਹੁਣ ਆ ਥੱਲੇ ਦੇਖ ਲਓ, ਜੇਕਰ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਵਾਰੀ ਮਾਈਨਸ ਆ ਗਿਆ ਤਾਂ ਇੱਥੇ ਉੱਤਰ ਕੀ ਆਏਗਾ ਤੁਹਾਡੇ ਕੋਲੇ? ਪਲੱਸ ਦੇ ਵਿੱਚ ਹੀ ਆਏਗਾ। ਦੇਖੋ ਕਿਵੇਂ ਆਏਗਾ ਪਲੱਸ ਦੇ ਵਿੱਚ। ਜਿਵੇਂ ਆ ਮਾਈਨਸ ਆ ਮਾਈਨਸ ਕੱਟਿਆ ਗਿਆ, ਆ ਮਾਈਨਸ ਆ ਮਾਈਨਸ ਕੱਟਿਆ ਗਿਆ, ਤੁਹਾਡੇ ਕੋਲ ਆ ਮਾਈਨਸ ਬਚ ਗਿਆ ਤੇ ਆ ਮਾਈਨਸ ਬਚ ਗਿਆ, ਵਿੱਚ ਗੁਣਾ ਦਾ ਨਿਸ਼ਾਨ ਆ ਗਿਆ, ਤਾਂ ਮਾਈਨਸ ਗੁਣਾ ਮਾਈਨਸ ਪਲੱਸ, ਮਾਈਨਸ ਗੁਣਾ ਮਾਈਨਸ ਪਲੱਸ। ਤਾਂ ਬੱਚਿਓ, ਇਹ ਸੇਮ ਭਾਗ ਦੇ ਵਿੱਚ ਵੀ ਇਹੀ ਚੀਜ਼ ਇਹੀ ਚੀਜ਼ ਭਾਗ ਦੇ ਵਿੱਚ ਵੀ ਇੰਪਲੀਮੈਂਟ ਹੋਏਗੀ। ਕਿਵੇਂ? ਮਾਈਨਸ ਤਿੰਨ ਬਟਾ ਪੰਜ ਭਾਗ ਜੇ ਮੰਨ ਲਓ ਇੱਥੇ ਮਾਈਨਸ ਆ ਗਿਆ ਤਾਂ ਮਾਈਨਸ ਤਿੰਨ ਬਟਾ ਪੰਜ ਆ ਗਿਆ, ਮੰਨ ਲਓ ਇਹ ਆ ਗਿਆ। ਤੇ ਇਹਨੂੰ ਸੋਲਵ ਕਿਵੇਂ ਕਰੋਗੇ ਤੁਸੀਂ? ਇਹਨੂੰ ਸੋਲਵ ਕਿਵੇਂ ਕਰੋਗੇ ਤੁਸੀਂ? ਆ ਪਹਿਲਾਂ ਮਾਈਨਸ ਤਿੰਨ ਬਟਾ ਪੰਜ ਐਵੇਂ ਆ ਜਾਏਗਾ, ਮਾਈਨਸ ਤਿੰਨ ਬਟਾ ਮਾਈਨਸ ਪੰਜ ਗੁਣਾ ਇਹਨੂੰ ਉਲਟਾ ਦਿਓਗੇ ਤੁਸੀਂ ਤਾਂ ਪੰਜ ਬਟਾ ਮਾਈਨਸ ਤਿੰਨ ਆ ਗਿਆ। ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਆ ਪੰਜ ਨਾਲ ਆ ਪੰਜ ਕੱਟਿਆ ਗਿਆ, ਆ ਤਿੰਨ ਨਾਲ ਆ ਤਿੰਨ ਕੱਟਿਆ ਗਿਆ, ਤੇ ਥੱਲੇ ਕੀ ਬਚ ਗਿਆ? ਮਾਈਨਸ ਇੱਕ। ਤੇ ਲਾਸਟ ਉੱਤਰ ਤੁਹਾਡੇ ਕੋਲ ਆ ਗਿਆ ਇੱਕ ਬਟਾ ਮਾਈਨਸ ਇੱਕ, ਤਾਂ ਉਹ ਮਾਈਨਸ ਇੱਕ ਬਣ ਜਾਏਗਾ। ਭਾਗ ਦੇ ਵਿੱਚ ਵੀ ਇਹੀ ਚੀਜ਼ ਇੰਪਲੀਮੈਂਟ ਹੁੰਦੀ ਆ। ਤਾਂ ਇਸ ਕਰਕੇ ਬੱਚਿਓ ਹਮੇਸ਼ਾ ਧਿਆਨ ਰੱਖਿਓ ਜੇ ਗੁਣਾ ਜਾਂ ਜੋੜ ਕਰਦੇ ਆ, ਗੁਣਾ ਜਾਂ ਭਾਗ, ਗੁਣਾ ਜਾਂ ਭਾਗ ਕਰਦੇ ਵਕਤ ਤੁਹਾਡੇ ਕੋਲ ਜੇਕਰ ਇੱਕ, ਤਿੰਨ, ਪੰਜ, ਸੱਤ, ਨੌਂ, ਗਿਆਰਾਂ, ਤੇਰਾਂ, ਪੰਦਰਾਂ ਵਾਰੀ ਮਾਈਨਸ ਆ ਗਿਆ ਤਾਂ ਉੱਤਰ ਤੁਹਾਡੇ ਕੋਲ ਮਾਈਨਸ ਆਏਗਾ। ਜੇਕਰ ਜ਼ੀਰੋ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਵਾਰ ਜੇਕਰ ਮੰਨ ਲਓ ਇਸ ਤਰ੍ਹਾਂ ਤੁਹਾਡੇ ਕੋਲ ਆ ਗਿਆ ਘਟਾਓ ਦਾ ਨਿਸ਼ਾਨ, ਤਾਂ ਉੱਤਰ ਤੁਹਾਡੇ ਕੋਲ ਹਮੇਸ਼ਾ ਪਲੱਸ ਦੇ ਵਿੱਚ ਆਏਗਾ। ਮਾਈਨਸ ਇੱਕ ਬਟਾ ਦੋ ਗੁਣਾ ਇੱਕ ਬਟਾ ਚਾਰ ਜਾਂ ਇੱਕ ਬਟਾ ਪੰਜ, ਇਹਨਾਂ ਨੂੰ ਸੋਲਵ ਕੀਤਾ ਆਪਾਂ ਵੀ ਇੱਕ ਪਲੱਸ ਵਾਲੀ ਇੱਕ ਮਾਈਨਸ ਵਾਲੀ ਹੋਵੇ, ਇੱਕ ਮਾਈਨਸ ਵਾਲੀ ਇੱਕ ਪਲੱਸ ਵਾਲੀ, ਇਹਨਾਂ ਨੂੰ ਜਦੋਂ ਆਪਾਂ ਸੋਲਵ ਕਰਾਂਗੇ ਤਾਂ ਆਪਣੇ ਕੋਲ ਮਾਈਨਸ ਆਏਗਾ। ਦੋ ਦੋਨੋਂ ਮਾਈਨਸ ਵਾਲੀਆਂ ਹੋ ਗਈਆਂ ਤਾਂ ਉਹ ਪਲੱਸ ਆਏਗਾ। ਹੁਣ ਆਪਾਂ ਜਿਹੜਾ ਬੱਚਿਓ ਤਿੰਨ ਵਾਲਾ ਕਰਾਂਗੇ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਤਿੰਨ ਵਾਲਾ, ਸਾਰਾ ਤਿੰਨ ਵਾਲਾ ਹੀ ਕਰਾਂਗੇ ਆਪਾਂ, ਮਾਈਨਸ ਪਲੱਸ ਤੇ ਜੋ ਹੈ ਨਾ, ਧਿਆਨ ਦੇ ਨਾਲ ਦੇਖੀ ਜਾਇਓ ਬੱਚਿਓ। ਦੇਖੋ ਮਾਈਨਸ ਇੱਕ ਬਟਾ ਦੋ ਗੁਣਾ ਇੱਕ ਬਟਾ ਦੋ ਗੁਣਾ ਫਿਰ ਮਾਈਨਸ ਇੱਕ ਬਟਾ ਤਿੰਨ, ਤਾਂ ਇੱਥੇ ਕੀ ਹੋਏਗਾ ਬੱਚਿਓ? ਦੇਖੋ ਆ ਮਾਈਨਸ ਆ ਪਲੱਸ। ਹੁਣ ਮੈਂ ਤੁਹਾਨੂੰ ਸਿਰਫ ਮਾਈਨਸ ਔਰ ਪਲੱਸ ਹੀ ਦੱਸੂੰਗਾ, ਕੈਲਕੂਲੇਸ਼ਨ ਨਹੀਂ ਕਰੂੰਗਾ, ਕੈਲਕੂਲੇਸ਼ਨ ਤੁਸੀਂ ਆਪ ਹੀ ਕਰਨੀ ਬੱਚਿਓ। ਤਾਂ ਹੁਣ ਜਦੋਂ ਇਹਨਾਂ ਨੂੰ ਮੈਂ ਹੱਲ ਕਰਾਂਗਾ ਬੱਚਿਓ ਤਾਂ ਕੀ ਹੋਏਗਾ ਮੇਰੇ ਕੋਲੇ? ਆ ਮਾਈਨਸ ਮਾਈਨਸ ਗੁਣਾ ਆ ਪਲੱਸ, ਤਾਂ ਇੱਥੇ ਆਪਣੇ ਕੋਲ ਕੀ ਬਣ ਗਿਆ ਬੱਚਿਓ? ਪਲੱਸ ਮਾਈਨਸ ਨੂੰ ਗੁਣਾ ਕੀਤਾ ਤਾਂ ਮਾਈਨਸ, ਠੀਕ ਹੈ। ਇੱਥੇ ਤੱਕ ਆਪਣੇ ਕੋਲ ਰਿਜ਼ਲਟ ਕੀ ਆ ਗਿਆ? ਮਾਈਨਸ ਦੇ ਵਿੱਚ ਆ ਗਿਆ, ਠੀਕ ਹੈ। ਫਿਰ ਗੁਣਾ ਆ ਮਾਈਨਸ, ਆ ਵਾਲੀ ਮਾਈਨਸ, ਤਾਂ ਮਾਈਨਸ ਮਾਈਨਸ ਪਲੱਸ, ਸਾਡੇ ਕੋਲ ਰਿਜ਼ਲਟ ਲਾਸਟ ਤੇ ਕੀ ਆ ਗਿਆ ਬੱਚਿਓ? ਪਲੱਸ ਦੇ ਵਿੱਚ ਆ ਗਿਆ। ਚਲੋ ਮੈਂ ਸਵਾਲ ਵੀ ਹੱਲ ਕਰ ਦਿੰਦਾ, ਕੋਈ ਗੱਲ ਨਹੀਂ, ਧਿਆਨ ਨਾਲ ਅੱਗੋਂ ਤੁਸੀਂ ਆਪ ਕਰਨੇ, ਠੀਕ ਹੈ। ਮੈਂ ਅੱਗੋਂ ਦੱਸੀ ਜਾਊਂਗਾ ਤੁਹਾਨੂੰ, ਜ਼ਿਆਦਾ ਟਾਈਮ ਨਹੀਂ ਲਾਉਣਾ ਆਪਾਂ, ਕਿਉਂਕਿ ਕਿਤੇ ਪਹਿਲਾਂ ਮੈਂ ਇੰਨੇ ਕੁ ਪੋਰਸ਼ਨ ਨੂੰ ਕਰਾਂਗਾ ਮੈਂ। ਦੇਖੋ ਪਹਿਲਾਂ ਮੈਂ ਇਸ ਪਾਰਟ ਨੂੰ ਹੱਲ ਕਰਦਾ ਬੱਚਿਓ, ਮੈਂ ਇਸ ਪਾਰਟ ਨੂੰ ਹੱਲ ਕਰਦਾ ਮੈਂ। ਦੇਖੋ ਮਾਈਨਸ ਵਨ ਬਟੇ ਦੋ ਮਲਟੀਪਲਾਈ ਵਨ ਅਪੋਨ ਟੂ, ਆ ਮਾਈਨਸ ਇੱਥੇ ਕੁਝ ਵੀ ਨਹੀਂ ਦਾ ਮਤਲਬ ਪਲੱਸ ਹੈ। ਇਹਨਾਂ ਨੂੰ ਜਦੋਂ ਮੈਂ ਗੁਣਾ ਕਰਾਂਗਾ ਤਾਂ ਮੇਰੇ ਕੋਲ ਰਿਜ਼ਲਟ ਆਏਗਾ ਮਾਈਨਸ ਵਨ ਨੂੰ ਵਨ ਨਾਲ ਕੀਤਾ, ਵਨ ਅਪੋਨ ਟੂ ਨੂੰ ਟੂ ਨਾਲ ਕੀਤਾ, ਫੋਰ, ਇਹ ਆ ਗਿਆ ਜੀ। ਹੁਣ ਇਸ ਤੋਂ ਅੱਗੇ ਦੇਖੋ, ਹੁਣ ਇਸ ਤੋਂ ਅੱਗੇ ਮੇਰੇ ਕੋਲ ਦੇਖੋ ਜੀ ਗੁਣਾ ਦਾ ਨਿਸ਼ਾਨ ਆ, ਗੁਣਾ ਆ ਵਾਲਾ ਗੁਣਾ ਮਾਈਨਸ ਇੱਕ ਬਟਾ ਤਿੰਨ ਹੈ, ਹੁਣ ਆ ਮਾਈਨਸ ਤੇ ਆ ਮਾਈਨਸ, ਆ ਮਾਈਨਸ ਔਰ ਆ ਮਾਈਨਸ ਵਿੱਚ ਗੁਣਾ ਦਾ ਨਿਸ਼ਾਨ ਹੈ, ਤਾਂ ਮਾਈਨਸ ਮਾਈਨਸ ਕੀ ਹੋ ਜਾਏਗਾ? ਪਲੱਸ। ਤੇ ਇੱਕ ਨੂੰ ਇੱਕ ਨਾਲ ਕੀਤੀ ਇੱਕ, ਚਾਰ ਨੂੰ ਤਿੰਨ ਨਾਲ ਕੀਤੀ ਬਾਰਾਂ, ਚਾਰ ਨੂੰ ਤਿੰਨ ਨਾਲ ਕੀਤੀ ਬਾਰਾਂ। ਬੱਚਿਓ, ਜਿੰਨੀਆਂ ਮਰਜ਼ੀ ਸੰਖਿਆਵਾਂ ਆ ਜਾਣ, ਜਿੰਨੀਆਂ ਮਰਜ਼ੀ ਸੰਖਿਆਵਾਂ ਆ ਜਾਣ, ਇਵੇਂ ਹੀ ਕਰਨਾ ਹੈ। ਜਿਵੇਂ ਇੱਕ ਹੋਰ ਦੇਖੋ, ਪੰਜ ਬਟਾ ਦੋ ਗੁਣਾ ਮਾਈਨਸ ਇੱਕ ਬਟਾ ਦੋ ਗੁਣਾ ਮਾਈਨਸ ਇੱਕ ਬਟਾ ਤਿੰਨ ਗੁਣਾ ਮਾਈਨਸ ਇੱਕ ਬਟਾ ਪੰਜ। ਤਾਂ ਧਿਆਨ ਦੇ ਨਾਲ ਦੇਖਿਓ ਤੁਸੀਂ ਬੱਚਿਓ, ਤੁਹਾਡੇ ਕੋਲ ਕੀ ਆਉਂਦਾ ਆ। ਦੇਖੋ, ਆ ਪਲੱਸ ਦਾ, ਆ ਪਲੱਸ ਹੈ, ਕੋਈ ਨਿਸ਼ਾਨ ਨਹੀਂ ਤਾਂ ਪਲੱਸ ਹੈ। ਜਦੋਂ ਮੈਂ ਇਹਨਾਂ ਨੂੰ ਆਪਸ ਵਿੱਚ ਗੁਣਾ ਕੀਤਾ, ਮੈਂ ਇੱਕ ਪਲੱਸ ਇੱਕ ਮਾਈਨਸ, ਆ ਪਲੱਸ ਤੇ ਆ ਮਾਈਨਸ, ਆ ਪਲੱਸ ਤੇ ਆ ਮਾਈਨਸ, ਤਾਂ ਮੇਰੇ ਕੋਲ ਆਇਆ ਮਾਈਨਸ ਪੰਜ ਏਕਮ ਪੰਜ ਬਟਾ ਦੋ ਦੁਨੇ ਆ ਦੋ ਦੁਨੇ ਚਾਰ। ਬੱਚਿਓ, ਪਹਿਲਾਂ ਮੈਂ ਇਸ ਪੋਰਸ਼ਨ ਨੂੰ ਸੋਲਵ ਕਰਦਾ ਮੈਂ। ਤਾਂ ਦੇਖੋ, ਆ ਪਲੱਸ ਹੈ ਤੇ ਆ ਮਾਈਨਸ ਹੈ। ਜਦੋਂ ਮੈਂ ਇੱਕ ਪਲੱਸ ਇੱਕ ਮਾਈਨਸ ਨੂੰ ਮਲਟੀਪਲਾਈ ਕੀਤਾ ਤਾਂ ਮੇਰੇ ਕੋਲ ਆ ਗਿਆ ਮਾਈਨਸ। ਪੰਜ ਨੂੰ ਇੱਕ ਨਾਲ ਕੀਤਾ ਪੰਜ, ਦੋ ਨੂੰ ਦੋ ਨਾਲ ਕੀਤਾ ਚਾਰ, ਤੇ ਪਲੱਸ ਔਰ ਮਾਈਨਸ ਮਾਈਨਸ। ਹੁਣ ਆਪਾਂ ਆ ਪੋਰਸ਼ਨ ਨੂੰ ਆਪਸ ਵਿੱਚ ਕਰ ਲੈਂਦੇ ਆ। ਇੱਧਰ ਕਰਨਾ ਤਾਂ ਠੀਕ ਹੈ, ਜੇਕਰ ਉਧਰ ਕਰਨਾ ਤਾਂ ਠੀਕ ਹੈ। ਹੁਣ ਚਲੋ, ਹੁਣ ਇਹਨੂੰ ਆਪਾਂ ਇਹਦੇ ਨਾਲ ਕਰ ਦਿੰਦੇ ਆ, ਐਸ ਇਹਨੂੰ ਇਹਦੇ ਨਾਲ ਕਰ ਦਿੰਦੇ ਆ ਆਪਾਂ, ਜਿਵੇਂ ਤੁਹਾਨੂੰ ਠੀਕ ਲੱਗਦਾ ਬੱਚਿਓ। ਗੁਣਾ ਮਾਈਨਸ ਇੱਕ ਬਟਾ ਤਿੰਨ ਗੁਣਾ ਮਾਈਨਸ ਇੱਕ ਬਟਾ ਪੰਜ। ਹੁਣ ਦੇਖੋ, ਆ ਮਾਈਨਸ ਤੇ ਆ ਮਾਈਨਸ, ਜਦੋਂ ਇਹਨਾਂ ਨੂੰ ਆਪਸ ਵਿੱਚ ਗੁਣਾ ਕਰਾਂਗਾ ਮੈਂ ਇਸ ਪੋਰਸ਼ਨ ਨੂੰ, ਜਦੋਂ ਇਸ ਪਾਰਟ ਨੂੰ ਮੈਂ ਗੁਣਾ ਕੀਤਾ ਆਪਸ ਵਿੱਚ ਤਾਂ ਕੀ ਹੋ ਗਿਆ? ਮਾਈਨਸ ਮਾਈਨਸ ਪਲੱਸ। ਪੰਜ ਨੂੰ ਇੱਕ ਨਾਲ ਕੀਤੀ ਪੰਜ ਬਟਾ ਤਿੰਨ ਨੂੰ ਚਾਰ ਨਾਲ ਕੀਤੀ ਬਾਰਾਂ ਆ ਗਿਆ, ਗੁਣਾ ਆ ਮਾਈਨਸ ਇੱਕ ਬਟਾ ਪੰਜ ਇਵੇਂ ਆ ਗਿਆ। ਹੁਣ ਦੇਖੋ, ਆ ਪਲੱਸ ਹੈ, ਆ ਮਾਈਨਸ ਹੈ। ਜਦੋਂ ਮੈਂ ਇਹਨਾਂ ਨੂੰ ਆਪਸ ਦੇ ਵਿੱਚ ਗੁਣਾ ਕਰਾਂਗਾ ਤਾਂ ਮੇਰੇ ਕੋਲ ਕੀ ਆਵੇਗਾ? ਪਲੱਸ ਮਾਈਨਸ ਮਾਈਨਸ। ਤੇ ਪੰਜ ਨੂੰ ਇੱਕ ਨਾਲ ਕੀਤੀ ਪੰਜ ਬਟਾ, ਸੌਰੀ, ਆ ਪੰਜ ਨਾਲ ਪੰਜ ਕੱਟਿਆ ਗਿਆ, ਪੰਜ ਨਾਲ ਪੰਜ ਕੱਟਿਆ ਗਿਆ, ਤਾਂ ਮੇਰੇ ਕੋਲ ਕੀ ਰਹਿ ਗਿਆ ਇੱਥੇ ਉੱਪਰ? ਮਾਈਨਸ ਦਾ ਇੱਕ ਰਹਿ ਗਿਆ ਮੇਰੇ ਕੋਲ, ਮਾਈਨਸ ਦਾ ਇੱਕ ਬਟਾ ਬਾਰਾਂ। ਤਾਂ ਆਨਸਰ ਕੀ ਆ ਗਿਆ ਬੱਚੇ ਮੇਰੇ ਕੋਲ? ਇੱਕ ਬਟ ਮਾਈਨਸ ਇੱਕ ਬਟਾ ਬਾਰਾਂ। ਇਹਨਾਂ ਦੀ ਜਿਹੜੀ ਹੈਗੀ ਹੈ, ਤੁਸੀਂ ਕੈਲਕੂਲੇਸ਼ਨ ਤੁਸੀਂ ਆਪਦੇ ਹਿਸਾਬ ਨਾਲ ਕਰਨੀ ਬੱਚਿਓ, ਕੈਲਕੂਲੇਸ਼ਨ ਆਪਦੇ ਹਿਸਾਬ ਨਾਲ। ਮੈਂ ਤੁਹਾਨੂੰ ਸਾਈਨ ਦੱਸਣੇ ਆ ਵੀ ਮੈਂ ਮਾਈਨਸ ਆਊਗਾ ਕਿ ਪਲੱਸ ਆਊਗਾ ਕਿ ਕੀ ਆਊਗਾ ਜਾਂ ਜੋ ਵੀ ਹੈ ਨਾ। ਤਾਂ ਤੁਸੀਂ ਦੇਖੋ, ਪਹਿਲਾਂ ਜਦੋਂ ਗੁਣਾ ਕਰਨ ਦੇ ਲਈ ਪਹਿਲਾਂ ਇਹਨੂੰ ਆਪਸ ਵਿੱਚ ਗੁਣਾ ਕਰ ਲਓ, ਜੋ ਉੱਤਰ ਆਏਗਾ ਉਹਨੂੰ ਇਹਦੇ ਨਾਲ ਗੁਣਾ ਕਰ ਲਿਓ ਜੀ, ਫਿਰ ਜੋ ਉੱਤਰ ਆਏਗਾ ਉਹਨੂੰ ਇਹਦੇ ਨਾਲ ਗੁਣਾ ਕਰ ਲਿਓ ਜੀ। ਬਸ ਧਿਆਨ ਰੱਖਿਓ ਜੀ, ਜਿਵੇਂ ਆ ਪਹਿਲਾਂ ਆ ਇੱਥੇ ਪਲੱਸ ਸੀਗਾ, ਇੱਥੇ ਤੁਹਾਡੇ ਕੋਲ ਪਲੱਸ ਹੈ, ਇੱਥੇ ਤੁਹਾਡੇ ਕੋਲ ਪਲੱਸ ਹੈ। ਐਸ ਪਲੱਸ ਨੂੰ ਐਸ ਮਾਈਨਸ ਨਾਲ ਗੁਣਾ ਕੀਤਾ ਤਾਂ ਮੇਰੇ ਕੋਲ ਮਾਈਨਸ ਆ ਗਿਆ। ਫਿਰ ਇਹ ਮਾਈਨਸ ਨੂੰ ਜਦੋਂ ਇਸ ਮਾਈਨਸ ਨੂੰ ਐਸ ਮਾਈਨਸ ਨਾਲ ਗੁਣਾ ਕੀਤਾ ਤੁਸੀਂ ਤਾਂ ਤੁਹਾਡੇ ਕੋਲ ਪਲੱਸ ਆ ਗਿਆ। ਫਿਰ ਇਸ ਪਲੱਸ ਨੂੰ ਜਦੋਂ ਤੁਸੀਂ ਇਸ ਮਾਈਨਸ ਨਾਲ ਗੁਣਾ ਕੀਤਾ ਤੁਸੀਂ, ਤਾਂ ਤੁਹਾਡੇ ਕੋਲੇ ਮਾਈਨਸ ਆ ਗਿਆ। ਤਾਂ ਇਹ ਬੱਚਿਓ ਇਸ ਤਰ੍ਹਾਂ ਦੇ ਨੇ। ਭਾਗ ਦੇ ਵਿੱਚ ਵੀ ਜਿਹੜਾ ਸੇਮ ਬੱਚਿਓ ਇਸ ਤਰ੍ਹਾਂ ਹੀ ਹੋਣਗੇ। ਜਿਵੇਂ ਦੇਖੋ ਤੁਸੀਂ ਹੁਣ ਭਾਗ ਦੇ ਕਰਦੇ ਆਪਾਂ, ਜਿਵੇਂ ਆਪਾਂ ਹੁਣ ਭਾਗ ਦੇ ਕਰਦੇ ਹਾਂ, ਜਾਂ ਤੁਹਾਨੂੰ ਮੈਂ ਇੱਕ ਗੁਣਾ ਦਾ ਨਾ ਹੋਰ ਤੁਹਾਨੂੰ ਮੈਂ ਕਰਵਾ ਦੇਣਾ ਗੁਣਾ ਦਾ, ਸਿੰਪਲ ਗੁਣਾ ਦਾ, ਜਿਵੇਂ ਇੱਕ ਬਟਾ ਦੋ ਗੁਣਾ ਪੰਜ ਬਟਾ ਤਿੰਨ ਗੁਣਾ ਛੇ ਬਟਾ ਪੰਜ ਗੁਣਾ ਦੋ ਬਟਾ ਤਿੰਨ ਗੁਣਾ ਪੰਜ ਬਟਾ ਚਾਰ। ਜਿਹੜੇ ਕਟਿੰਦੇ ਪਹਿਲਾਂ ਉਹ ਤਾਂ ਕੱਟ ਲਓ ਤੁਸੀਂ, ਜਿਹੜੇ ਕਟਿੰਦੇ ਉਹਨਾਂ ਨੂੰ ਕੱਟ ਲਓ। ਆ ਮੈਂ ਸਾਰੇ ਕੱਟਤੇ, ਤਾਂ ਮੇਰੇ ਕੋਲ ਕੀ ਬਚ ਗਿਆ? ਇੱਕ ਆ ਪੰਜ ਬਚ ਗਿਆ ਤੇ ਇੱਕ ਆ ਤਿੰਨ ਗੁਣਾ ਦੋ ਛੇ, ਪੰਜ ਬਟਾ ਛੇ ਬਚ ਗਿਆ, ਪੰਜ ਬਟਾ ਛੇ ਬਚ ਗਿਆ। ਤਾਂ ਹੋਰ ਦੇਖੋ ਇਸ ਤਰ੍ਹਾਂ ਦੇ ਬੱਚਿਓ ਸਵਾਲ ਤੁਸੀਂ ਜਿਹੜੇ ਨੇ, ਜਿਵੇਂ ਮੰਨ ਲਓ ਤੁਹਾਡੇ ਕੋਲ ਆ ਗਿਆ ਬੱਚਿਓ ਇੱਕ ਬਟਾ ਤਿੰਨ ਗੁਣਾ ਸੱਤ ਬਟਾ ਚਾਰ ਗੁਣਾ ਪੰਜ ਬਟਾ ਦੋ ਗੁਣਾ ਤਿੰਨ ਬਟਾ ਦੋ ਆ ਗਿਆ। ਮੰਨ ਲਓ ਇਸ ਤਰ੍ਹਾਂ ਆ ਗਿਆ। ਆਪਾਂ ਕੱਟਦੇ ਨਹੀਂ, ਪਹਿਲਾਂ ਤੁਹਾਨੂੰ ਮੈਂ ਦੱਸਣਾ ਵੀ ਇਸ ਤਰ੍ਹਾਂ ਦੇ ਸੰਖਿਆਵਾਂ ਆ ਗਈਆਂ ਤਾਂ ਉਹਨਾਂ ਨੂੰ ਹੱਲ ਕਿਵੇਂ ਕਰਨਾ। ਜਿੱਥੇ ਜਿੱਥੇ ਕੱਟੇ ਜਾਣ ਉਹਨਾਂ ਨੂੰ ਕੱਟ ਦੇਣਾ, ਜਿੱਥੇ ਜਿੱਥੇ ਕੱਟੇ ਜਾਣ ਉਹਨਾਂ ਨੂੰ ਕੱਟ ਦੇਣਾ। ਨਹੀਂ ਤਾਂ ਪਹਿਲਾਂ ਇਹਨਾਂ ਦੋਨਾਂ ਨੂੰ ਗੁਣਾ ਕਰ ਲਓ। ਕੱਟਣਾ ਹੈ ਜਿੱਥੇ ਕਟੀਣਗੇ, ਜਿਹੜੇ ਜਿਹੜੇ ਕਟੀਂਦੇ ਉਹਨਾਂ ਨੂੰ ਕੱਟ ਦਿਓ, ਜਿਹੜੇ ਜਿਹੜੇ ਕਟੀਂਦੇ ਆ ਉਹਨਾਂ ਨੂੰ ਕੱਟ ਦਿਓ। ਮੈਂ ਇਹਨੂੰ ਐਂ ਕਰਦਾ, ਮੈਂ ਇੱਥੇ ਨਾ ਤਿੰਨ ਦੀ ਜਗ੍ਹਾ ਤੇ ਦੁਬਾਰਾ ਪੰਜ ਹੀ ਲੈ ਲੈਣਾ। ਮੈਂ ਕੱਟਦੇ ਨਹੀਂ ਆ, ਮੈਂ ਕੱਟਣ ਵਾਲੀ ਕੋਈ ਰੱਖ ਸੰਖਿਆ ਲੈਂਦਾ ਹੀ ਨਹੀਂ ਮੈਂ। ਹੁਣ ਦੇਖੋ ਪਹਿਲਾਂ ਮੈਂ ਇਹਨਾਂ ਨੂੰ ਹੱਲ ਕਰ ਦਿੰਦਾ। ਮੈਂ ਸੱਤ ਨੂੰ ਇੱਕ ਨਾਲ ਕੀਤਾ, ਇੱਕ ਗੁਣਾ ਸੱਤ ਬਟਾ ਤਿੰਨ ਗੁਣਾ ਚਾਰ, ਠੀਕ ਹੈ। ਤੇ ਇਹ ਕੀ ਬਣ ਗਿਆ ਤੁਹਾਡੇ ਕੋਲ? ਜਦੋਂ ਇਹਨੂੰ ਮੈਂ ਕੀਤਾ ਤਾਂ ਇੱਕ ਗੁਣਾ ਸੱਤ, ਇੱਕ ਗੁਣਾ ਸੱਤ, ਸੱਤ, ਇੱਕ ਗੁਣਾ ਸੱਤ, ਸੱਤ ਬਟਾ ਤਿੰਨ ਚੌਕੇ ਬਾਰਾਂ ਗੁਣਾ ਆ ਉਵੇਂ ਲਿਖ ਲਵਾਂਗਾ ਮੈਂ ਪੰਜ ਬਟਾ ਦੋ ਗੁਣਾ ਪੰਜ ਬਟਾ ਦੋ। ਹੁਣ ਇਸ ਪੋਰਸ਼ਨ ਨੂੰ ਮੈਂ ਸੋਲਵ ਕਰ ਲੈਣਾ। ਸੱਤ ਤੋਂ ਪੰਜ ਆ ਪੈਂਤੀ ਬਟਾ ਬਾਰਾਂ ਦੂਣਾ ਚੌਵੀ, ਬਾਰਾਂ ਦੂਣਾ ਚੌਵੀ। ਹੁਣ ਜਿਹੜਾ ਆ ਉਵੇਂ ਦੋਵੇਂ ਲਿਖ ਲੈਣਾ ਮੈਂ। ਹੁਣ ਪਹਿਲਾਂ ਮੈਂ ਇਸ ਪੋਰਸ਼ਨ ਨੂੰ ਕਰ ਲੈਣਾ, ਪੈਂਤੀ ਪੰਜ ਇੱਕ ਸੌ ਪਝੱਤਰ ਬਟਾ ਚੌਵੀ ਦੂਣਾ ਅੜਤਾਲੀ, ਚੌਵੀ ਦੂਣਾ ਅੜਤਾਲੀ। ਜਦੋਂ ਮਤਲਬ ਦੋ ਤੋਂ ਵੱਧ ਤੁਹਾਡੇ ਕੋਲ ਸੰਖਿਆਵਾਂ ਆ ਜਾਣ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਸੋਲਵ ਕਰ ਲੈਣਾ, ਵਾਰੀ-ਵਾਰੀ ਨਾਲ ਇੱਕ ਦੂਸਰੇ ਨਾਲ ਮਲਟੀਪਲਾਈ ਕਰਕੇ ਤੁਸੀਂ ਸੋਲਵ ਕਰ ਲੈਣਾ। ਘਬਰਾਣਾ ਨਹੀਂ ਬੱਚਿਓ, ਘਬਰਾਣਾ ਨਹੀਂ ਹੈ। ਹੁਣ ਜਿਵੇਂ ਮੰਨ ਲਓ ਤੁਹਾਡੇ ਕੋਲ ਆ ਗਿਆ ਸੱਤ ਬਟਾ ਪੰਜ ਗੁਣਾ ਤਿੰਨ ਬਟਾ ਦੋ ਗੁਣਾ ਇੱਕ ਬਟਾ ਚਾਰ ਆ ਗਿਆ, ਗੁਣਾ ਤਿੰਨ ਬਟਾ ਇੱਕ ਆ ਗਿਆ, ਮੰਨ ਲਓ ਇਹ ਆ ਗਿਆ। ਤਾਂ ਹੁਣ ਇਹਨੂੰ ਕਿਵੇਂ ਸੋਲਵ ਕਰੋਗੇ ਤੁਸੀਂ? ਪਹਿਲਾਂ ਇਹਨੂੰ ਸੋਲਵ ਕਰੋ। ਸੱਤ ਤੀਆ ਇੱਕੀ ਬਟਾ ਪੰਜ ਦੂਣੀ ਦਸ ਗੁਣਾ ਆ ਤੁਸੀਂ ਇਵੇਂ ਦੇ ਇਵੇਂ ਲਿਖ ਲਓ, ਇੱਕ ਬਟਾ ਚਾਰ ਗੁਣਾ ਤਿੰਨ ਬਟਾ ਇੱਕ। ਹੁਣ ਇਹਨਾਂ ਨੂੰ ਸੋਲਵ ਕਰ ਲਓ ਤੁਸੀਂ। ਐਸ ਫੋਰ ਇੱਕੀ ਨੂੰ ਇੱਕ ਨਾਲ ਕੀਤੀ ਇੱਕੀ, ਦਸ ਨੂੰ ਚਾਰ ਨਾਲ ਕੀਤੀ ਚਾਲੀ ਗੁਣਾ ਇੱਕ ਬਟਾ ਚਾਰ ਇਵੇਂ ਲਿਖ ਲਿਆ। ਹੁਣ ਇਹਨਾਂ ਨੂੰ ਆਪਸ ਵਿੱਚ ਕਰ ਲਓ ਤੁਸੀਂ, ਇੱਕੀ ਇੱਕ ਇੱਕੀ ਬਟਾ ਚਾਲੀ ਚੌਕਾ ਇੱਕ ਸੌ ਸੱਠ, ਚਾਲੀ ਚੌਕਾ ਇੱਕ ਸੌ ਸੱਠ। ਤਾਂ ਇਹ ਇਸ ਤਰ੍ਹਾਂ ਦੇ ਨੇ। ਹੁਣ ਇਹਨਾਂ ਦੇ ਵਿੱਚ ਜਿਵੇਂ ਅੱਗੋਂ ਮਾਈਨਸ ਪਲੱਸ ਆਉਣਗੇ, ਜਿਵੇਂ ਜਿਵੇਂ ਮਾਈਨਸ ਪਲੱਸ ਆਈ ਜਾਣਗੇ ਬੱਚਿਓ, ਜਿਵੇਂ ਜਿਵੇਂ ਵੱਧਦੇ ਜਾਣਗੇ, ਜਿਵੇਂ ਜਿਵੇਂ ਵੱਧਦੇ ਜਾਣਗੇ ਮਾਈਨਸ ਪਲੱਸ, ਉਸੇ ਹਿਸਾਬ ਨਾਲ ਤੁਸੀਂ ਕਰਦੇ ਜਾਣਾ। ਜਿਵੇਂ ਹੁਣ ਦੇਖੋ ਮਾਈਨਸ ਪੰਜ ਬਟਾ ਤਿੰਨ ਭਾਗ ਦੋ ਬਟਾ ਪੰਜ ਭਾਗ ਮਾਈਨਸ ਤਿੰਨ ਬਟਾ ਚਾਰ ਭਾਗ ਮਾਈਨਸ ਪੰਜ ਬਟਾ ਛੇ, ਮੰਨ ਲਓ ਇਹ ਆ ਗਿਆ ਤੁਹਾਡੇ ਕੋਲ। ਤਾਂ ਪਹਿਲਾਂ ਤੁਸੀਂ ਇਸ ਪੋਰਸ਼ਨ ਨੂੰ ਸੋਲਵ ਕਰ ਲਓ। ਇਸ ਪੋਰਸ਼ਨ ਨੂੰ ਸੋਲਵ ਕਰੋਗੇ ਤੁਸੀਂ ਤਾਂ ਕੀ ਆਏਗਾ ਤੁਹਾਡੇ ਕੋਲ? ਇਸ ਪੋਰਸ਼ਨ ਨੂੰ ਸੋਲਵ ਕਰੋਗੇ ਤੁਸੀਂ ਤਾਂ ਤਾਂ ਤੁਹਾਡੇ ਕੋਲ ਆ ਗਿਆ ਮਾਈਨਸ ਪੰਜ ਬਟਾ ਤਿੰਨ ਗੁਣਾ ਪੰਜ ਬਟਾ ਦੋ ਗੁਣਾ ਪੰਜ ਬਟਾ ਦੋ। ਤੇ ਜਦ ਤੁਸੀਂ ਇਹਨੂੰ ਸੋਲਵ ਕਰ ਲਿਆ ਤਾਂ ਤੁਹਾਡੇ ਕੋਲ ਕੀ ਆ ਗਿਆ ਬੱਚਿਓ? ਪੰਜ ਪੰਜ ਪੱਚੀ ਬਟਾ ਤਿੰਨ ਦੂਣੀ ਛੇ ਮਾਈਨਸ ਪੱਚੀ ਬਟਾ ਛੇ। ਕੀ ਆ ਗਿਆ ਬੱਚਿਓ ਤੁਹਾਡੇ ਕੋਲ? ਮਾਈਨਸ ਪੱਚੀ ਬਟਾ ਛੇ ਆ ਗਿਆ। ਤਾਂ ਹੁਣ ਤੁਸੀਂ ਇਹ ਮਾਈਨਸ ਪੱਚੀ ਬਟਾ ਛੇ ਲਿਖ ਲਓ, ਮਾਈਨਸ ਪੱਚੀ ਬਟਾ ਛੇ ਲਿਖ ਲਓ। ਫਿਰ ਅਗਲਾ ਪੋਰਸ਼ਨ ਉਵੇਂ ਲਿਖ ਲਓ। ਫਿਰ ਐਂ ਕਰੋ ਆ ਭਾਗ ਮਾਈਨਸ ਤਿੰਨ ਬਟਾ ਚਾਰ ਮਾਈਨਸ ਤਿੰਨ ਬਟਾ ਚਾਰ। ਤਾਂ ਹੁਣ ਕੀ ਕਰਨਾ ਬੱਚਿਓ, ਆ ਭਾਗ ਦੀ ਜਗ੍ਹਾ ਤੇ ਇੱਥੇ ਕੀ ਹੋ ਜਾਏਗਾ? ਆ ਜਿਹੜਾ ਭਾਗ ਹੈ ਮਾਈਨਸ ਪੱਚੀ ਬਟਾ ਛੇ ਗੁਣਾ ਇਹਨੂੰ ਉਲਟਾ ਦਿਓ ਚਾਰ ਬਟਾ ਮਾਈਨਸ ਤਿੰਨ ਆ ਗਿਆ। ਆ ਮਾਈਨਸ ਨਾਲ ਆ ਮਾਈਨਸ ਕੱਟਿਆ ਗਿਆ, ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਤੇ ਇੱਧਰ ਆ ਕੱਟਿਆ ਗਿਆ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਇਹ ਬਣ ਗਿਆ ਪੱਚੀ ਦੂਣਾ ਪੰਜਾਹ ਬਟਾ ਤਿੰਨ ਤੀਏ ਨੌ, ਤਿੰਨ ਆ ਤਿੰਨ ਆ ਤਿੰਨ ਤੀਏ ਨੌ ਬਣ ਗਿਆ, ਪੰਜਾਹ ਬਟੇ ਨੌ ਬਣ ਗਿਆ। ਹੁਣ ਅੱਗੇ ਦੇਖੋ, ਅੱਗੇ ਤੁਹਾਡੇ ਕੋਲ ਕੀ ਰਹਿ ਗਿਆ? ਆ ਰਹਿ ਗਿਆ। ਹੁਣ ਇੱਥੇ ਪਲੱਸ ਦਾ ਬਣ ਗਿਆ ਸੀ ਤੁਹਾਡੇ ਕੋਲ, ਮਾਈਨਸ ਨਾਲ ਮਾਈਨਸ ਇੱਥੇ ਕੱਟਿਆ ਗਿਆ ਸੀ ਨਾ ਬੱਚਿਓ ਤੁਹਾਡੇ ਕੋਲ, ਮਾਈਨਸ ਨਾਲ ਮਾਈਨਸ ਕੱਟਿਆ ਗਿਆ। ਤਾਂ ਹੁਣ ਭਾਗ ਇੱਥੇ ਆ ਗਿਆ ਤੁਹਾਡੇ ਕੋਲ ਬੱਚਿਓ ਭਾਗ ਤਾਂ ਮਾਈਨਸ ਪੰਜ ਬਟਾ ਛੇ। ਹੁਣ ਅਗਲੇ ਸਟੈਪ ਤੇ, ਹੁਣ ਮੈਂ ਪਿਛਲਾ ਅਰੇਜ਼ ਕਰਨ ਲੱਗਿਆ ਬੱਚਿਓ, ਅਗਲੇ ਸਟੈਪ ਤੇ ਹੁਣ ਕੀ ਕਰਨਾ ਤੁਸੀਂ? ਆ ਪੰਜਾਹ ਬਟਾ ਨੌ ਆ ਹੁਣ ਕੀ ਭਾਗ ਦੀ ਜਗ੍ਹਾ ਤੇ ਤੁਸੀਂ ਲਗਾ ਲਓ ਗੁਣਾ, ਭਾਗ ਦੀ ਜਗ੍ਹਾ ਤੇ ਗੁਣਾ, ਇਹਨੂੰ ਉਲਟਾ ਦਿਓ ਛੇ ਬਟਾ ਮਾਈਨਸ ਪੰਜ, ਚਾਹੇ ਮਾਈਨਸ ਉੱਪਰ ਲਗਾ ਲਓ ਚਾਹੇ ਥੱਲੇ ਲਗਾ ਲਓ, ਚਾਹੇ ਇੱਥੇ ਲਗਾ ਲਓ ਮਾਈਨਸ ਚਾਹੇ ਥੱਲੇ ਲਗਾ ਲਓ। ਤਾਂ ਹੁਣ ਪੰਜਾਹ ਨੂੰ ਛੇ ਨਾਲ ਕੀਤਾ ਹੁਣ ਪਹਿਲੇ ਤਾਂ ਇੱਥੇ ਕੱਟਿਆ ਜਾਏਗਾ, ਜਿਹੜਾ ਕੱਟਿਆ ਜਾਂਦਾ, ਜਿਹੜਾ ਕੱਟਿਆ ਗਿਆ ਉਹਨੂੰ ਕੱਟ ਦਿੰਦੇ ਆਪਾਂ। ਆ ਕੱਟਿਆ ਗਿਆ, ਸੌਰੀ, ਆ ਕੱਟਿਆ ਗਿਆ, ਦੋ ਤੀਏ ਤਿੰਨ ਤੀਏ, ਤਾਂ ਪੰਜਾਹ ਆ ਇੱਕ ਪੰਜ ਪੰਜ ਤੇ ਦਸ ਪੰਜ ਪੰਜਾਹ, ਤੇ ਇੱਥੇ ਥੱਲੇ ਤੁਹਾਡੇ ਕੋਲ ਮਾਈਨਸ ਇੱਕ ਆ ਗਿਆ। ਹੁਣ ਜੇ ਤੁਸੀਂ ਇਹਨਾਂ ਨੂੰ ਗੁਣਾ ਕਰੋਗੇ, ਦਸ ਦੂਣੀ ਵੀਹ ਬਟਾ ਆ ਤਿੰਨ ਗੁਣਾ ਮਾਈਨਸ ਇੱਕ ਮਾਈਨਸ ਤਿੰਨ, ਤੇ ਆ ਮਾਈਨਸ ਚਾਹੇ ਉੱਪਰ ਲਿਖ ਲਓ, ਚਾਹੇ ਮਾਈਨਸ ਵੀਹ ਬਟਾ ਤਿੰਨ ਲਿਖ ਲਓ, ਚਾਹੇ ਵੀਹ ਬਟਾ ਮਾਈਨਸ ਤਿੰਨ, ਸੋ ਚਾਹੇ ਮਾਈਨਸ ਵੀਹ ਬਟਾ ਤਿੰਨ ਤੇ ਚਾਹੇ ਵੀਹ ਬਟਾ ਮਾਈਨਸ ਤਿੰਨ, ਚਾਹੇ ਆ ਲਿਖ ਲਓ ਚਾਹੇ ਆ ਲਿਖ ਲਓ, ਤਾਂ ਇਹ ਇਸ ਤਰ੍ਹਾਂ ਦੇ ਹੋਣਗੇ। ਤਾਂ ਬੱਚਿਓ ਇਹਨਾਂ ਨੂੰ ਬੜੇ ਧਿਆਨ ਦੇ ਨਾਲ ਕਰਿਓ ਜੀ, ਬਹੁਤ ਈਜ਼ੀ ਤੇ ਬਹੁਤ ਇੰਟਰਸਟਿਡ ਹੈ, ਜ਼ਿਆਦਾ ਮਤਲਬ ਨਹੀਂ ਉਲਝਣਾ ਇਹਨਾਂ ਦੇ ਵਿੱਚ। ਤਾਂ ਇਸ ਤਰ੍ਹਾਂ ਜਿੰਨੇ ਮਾਈਨਸ ਪਲੱਸ ਆਈ ਜਾਣਗੇ ਬੱਚਿਓ, ਜਿੰਨੇ ਵਿੱਚ ਮਾਈਨਸ ਪਲੱਸ ਆਈ ਜਾਣਗੇ ਉਸ ਹਿਸਾਬ ਨਾਲ ਤੁਸੀਂ ਆਪਣਾ ਕੈਲਕੂਲੇਸ਼ਨ ਕਰਦੇ ਜਾਇਓ ਜੀ। ਬਸ ਧਿਆਨ ਰੱਖਿਓ ਜੀ ਬੱਚਿਓ, ਜਦੋਂ ਤੁਹਾਡੇ ਕੋਲ ਮੰਨ ਲਓ ਦੋ ਮਾਈਨਸ ਆ ਗਏ, ਦੋ ਮਾਈਨਸ ਆ ਗਏ, ਤੁਸੀਂ ਗੁਣਾ ਕਰਨੀ ਹੈ ਤਾਂ ਤੁਹਾਡੇ ਕੋਲ ਪਲੱਸ ਬਣ ਜਾਏਗਾ। ਜਦੋਂ ਇੱਕ ਮਾਈਨਸ ਇੱਕ ਪਲੱਸ ਹੋਏਗਾ ਤਾਂ ਤੁਹਾਡੇ ਕੋਲ ਮਾਈਨਸ ਆਏਗਾ, ਮਾਈਨਸ ਆਏਗਾ। ਮਤਲਬ ਕਹਿਣ ਦਾ ਜੇਕਰ ਤੁਹਾਡੇ ਕੋਲ ਬੱਚਿਓ, ਜੇਕਰ ਤੁਹਾਡੇ ਕੋਲ ਇੱਕ ਗੱਲ ਧਿਆਨ ਰੱਖਿਓ ਜੀ, ਤੁਹਾਡੇ ਕੋਲ ਜੇਕਰ ਇੱਕ ਤਿੰਨ ਪੰਜ ਸੱਤ ਨੌ ਗਿਆਰਾਂ ਇਸ ਤਰ੍ਹਾਂ ਦੇ ਮਾਈਨਸ ਦੇ ਹੋਣਗੇ ਨਾ, ਮਾਈਨਸ ਦੇ ਸੰਖਿਆਵਾਂ ਹੋਣਗੀਆਂ, ਇੱਕ ਤਿੰਨ ਪੰਜ ਸੱਤ ਮਾਈਨਸ ਦੀਆਂ ਹੋਣਗੀਆਂ, ਤਾਂ ਉੱਥੇ ਤੁਹਾਡੇ ਕੋਲ ਉੱਤਰ ਮਾਈਨਸ ਦੇ ਵਿੱਚ ਹੀ ਆਏਗਾ। ਜੇਕਰ ਤੁਹਾਡੇ ਕੋਲ ਵਿੱਚ ਗੁਣਾ ਦਾ ਨਿਸ਼ਾਨ ਹੋਵੇ, ਵਿੱਚ ਜੇਕਰ ਗੁਣਾ ਦਾ ਨਿਸ਼ਾਨ ਜਾਂ ਭਾਗ ਦਾ ਨਿਸ਼ਾਨ ਹੋਇਆ, ਜੇਕਰ ਗੁਣਾ ਜਾਂ ਭਾਗ ਦਾ ਨਿਸ਼ਾਨ ਆਇਆ ਤਾਂ ਬੱਚੋ ਇਸ ਚੀਜ਼ ਨੂੰ ਪੱਲੇ ਬੰਨ ਲਓ, ਜੇਕਰ ਵਿੱਚ ਗੁਣਾ ਜਾਂ ਭਾਗ ਦਾ ਨਿਸ਼ਾਨ ਹੋਵੇ ਤੇ ਮਾਈਨਸ ਦੇ ਨਿਸ਼ਾਨ ਆ ਜਾਣ ਇੱਕ ਤਿੰਨ ਪੰਜ ਸੱਤ ਨੌ ਗਿਆਰਾਂ, ਜਿਵੇਂ ਮਾਈਨਸ ਇੱਕ ਬਟਾ ਤਿੰਨ ਗੁਣਾ ਦੋ ਬਟਾ ਤਿੰਨ ਗੁਣਾ ਮਾਈਨਸ ਪੰਜ ਬਟਾ ਚਾਰ ਗੁਣਾ ਤਿੰਨ ਬਟਾ ਦੋ ਬਟਾ ਤਿੰਨ ਗੁਣਾ ਮਾਈਨਸ ਛੇ ਬਟਾ ਪੰਜ, ਮੰਨ ਲਓ ਇਹ ਆ ਗਿਆ, ਮੰਨ ਲਓ ਇਹ ਆ ਗਿਆ, ਤਾਂ ਤੁਹਾਡੇ ਕੋਲ ਦੇਖੋ ਇੱਕ ਮਾਈਨਸ ਆ, ਇੱਕ ਮਾਈਨਸ ਆ ਤੇ ਇੱਕ ਮਾਈਨਸ ਆ, ਤਿੰਨ ਮਾਈਨਸ ਆ ਗਏ। ਜੇਕਰ ਆ ਮਾਈਨਸ ਤੇ ਆ ਮਾਈਨਸ ਗੁਣਾ ਹੋ ਗਿਆ ਤਾਂ ਇਹ ਖਤਮ ਹੋ ਗਿਆ, ਪਲੱਸ ਬਣ ਗਿਆ, ਤਾਂ ਫਿਰ ਆ ਇੱਕ ਬਚ ਗਿਆ ਤੁਹਾਡੇ ਕੋਲੇ, ਆ ਇੱਕ ਮਾਈਨਸ ਬਚ ਗਿਆ ਤੁਹਾਡੇ ਕੋਲੇ। ਤਾਂ ਜੇਕਰ ਮੰਨ ਲਓ ਹੋਰ ਦੇਖੋ, ਜੇਕਰ ਤੁਹਾਡੇ ਕੋਲ ਹੁਣ ਮੰਨ ਲਓ ਸੰਖਿਆ ਆ ਜਾਂਦੀ ਹੈ ਮਾਈਨਸ ਇੱਕ ਬਟਾ ਤਿੰਨ ਗੁਣਾ ਮਾਈਨਸ ਦੋ ਬਟਾ ਤਿੰਨ ਗੁਣਾ ਮਾਈਨਸ ਪੰਜ ਬਟਾ ਸੱਤ ਗੁਣਾ ਮਾਈਨਸ ਛੇ ਬਟਾ ਸੱਤ ਗੁਣਾ ਮਾਈਨਸ ਦੋ ਬਟਾ ਛੇ ਬਟਾ ਪੰਜ ਚਾਰ ਗੁਣਾ ਮਾਈਨਸ ਦੋ ਬਟਾ ਤਿੰਨ ਗੁਣਾ ਮਾਈਨਸ ਇੱਕ ਬਟਾ ਤਿੰਨ ਗੁਣਾ ਮਾਈਨਸ ਪੰਜ ਬਟਾ ਛੇ, ਮੰਨ ਲਓ ਇਸ ਤਰ੍ਹਾਂ ਆ ਗਈ। ਤਾਂ ਦੇਖੋ ਤੁਹਾਡੇ ਕੋਲ ਆ ਮਾਈਨਸ ਤੇ ਆ ਮਾਈਨਸ ਕੀ ਹੋ ਗਿਆ, ਮਾਈਨਸ ਮਾਈਨਸ ਪਲੱਸ ਹੋ ਗਿਆ, ਆ ਮਾਈਨਸ ਤੇ ਆ ਮਾਈਨਸ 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 ਪਲੱਸ ਹੋ ਗਿਆ, ਆ ਮਾਈਨਸ ਤੇ ਆ ਮਾਈਨਸ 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 ਪਲੱਸ, ਆ ਮਾਈਨਸ ਤੇ ਆ ਮਾਈਨਸ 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 ਪਲੱਸ ਹੋ ਗਿਆ। ਤਾਂ ਦੇਖੋ ਤੁਹਾਡੇ ਕੋਲ ਕਿੰਨੇ ਮਾਈਨਸ ਬਣੇ ਸੀਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਅੱਠ। ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ, ਜਦੋਂ ਅੱਠ ਆਏ ਤਾਂ ਕੀ ਬਣ ਗਿਆ ਤੁਹਾਡੇ ਕੋਲ, ਪਲੱਸ ਬਣ ਗਿਆ। ਤਾਂ ਜਦੋਂ ਤੁਹਾਡੇ ਕੋਲ ਮੰਨ ਲਓ ਇੱਕ ਤਿੰਨ ਪੰਜ ਸੱਤ ਨੌ ਗਿਆਰਾਂ ਆ ਗਏ, ਜਦ ਤੁਹਾਡੇ ਕੋਲ ਔਡ ਦੇ ਵਿੱਚ ਆਏ, ਜਦੋਂ ਤੁਹਾਡੇ ਕੋਲ ਮਾਈਨਸ ਔਡ ਦੇ ਵਿੱਚ ਆਣਗੇ, ਟਾਂਕ ਦੇ ਵਿੱਚ ਆਉਣਗੇ, ਜਦੋਂ ਟਾਂਕ ਦੇ ਵਿੱਚ ਆਉਣਗੇ ਮਾਈਨਸ ਤੁਹਾਡੇ ਕੋਲੇ ਤਾਂ ਉਦੋਂ ਕੀ ਬਣੇਗਾ ਤੁਹਾਡੇ ਕੋਲੇ? ਮਾਈਨਸ। ਤੇ ਜਦੋਂ ਤੁਹਾਡੇ ਕੋਲ ਇਵਨ ਦੇ ਵਿੱਚ ਆਣਗੇ ਉਦੋਂ ਕੀ ਬਣੇਗਾ ਤੁਹਾਡੇ ਕੋਲੇ? ਪਲੱਸ। ਬਸ ਇਸ ਗੱਲ ਨੂੰ ਪੱਲੇ ਬੰਨ ਲਓ ਤੁਸੀਂ ਵੀ ਜੇਕਰ ਮੰਨ ਲਓ ਕਿਤੇ ਵੀ ਤੁਹਾਡੇ ਕੋਲ ਇਹ ਗੁਣਾ ਜਾਂ ਭਾਗ ਦੇ ਵਿੱਚ ਇੰਪਲੀਮੈਂਟ ਹੋਏਗਾ, ਜੋੜ ਘਟਾਓ ਚ ਨਾ ਇਹਨਾਂ ਨੂੰ ਤੁਸੀਂ ਕਰੀ ਜਾਇਓ ਜੇ। ਇਹ ਤੁਹਾਡੇ ਕੋਲ ਗੁਣਾ ਜਾਂ ਭਾਗ ਦੇ ਵਿੱਚ, ਗੁਣਾ ਜਾਂ ਭਾਗ ਦੇ ਵਿੱਚ ਹੀ ਹੋਏਗਾ, ਡਿਵਾਈਡ, ਮਲਟੀਪਲਾਈ ਔਰ ਡਿਵਾਈਡ ਦੇ ਵਿੱਚ। ਜਿਵੇਂ ਮੰਨ ਲਓ ਤੁਹਾਡੇ ਕੋਲ ਹੁਣ ਗੁਣਾ ਦੇ ਵਿੱਚ ਮਾਈਨਸ ਦੋ ਗੁਣਾ ਮਾਈਨਸ ਤਿੰਨ ਗੁਣਾ ਮਾਈਨਸ ਪੰਜ ਗੁਣਾ ਛੇ ਗੁਣਾ ਸੱਤ ਗੁਣਾ ਮਾਈਨਸ ਤਿੰਨ ਗੁਣਾ ਮਾਈਨਸ ਅੱਠ ਮੰਨ ਲਓ ਆ ਗਿਆ। ਤਾਂ ਦੇਖੋ ਜਦੋਂ ਆਹ ਗੁਣ ਮਾਈਨਸ ਤੇ ਆਹ ਮਾਈਨਸ ਗੁਣਾ ਕੀਤੇ ਤਾਂ ਪਲੱਸ ਹੋ ਗਿਆ, ਆ ਮਾਈਨਸ ਤੇ ਆ ਮਾਈਨਸ ਜਦੋਂ ਗੁਣਾ ਕੀਤਾ ਤਾਂ ਪਲੱਸ ਬਣ ਗਿਆ, ਤਾਂ ਤੁਹਾਡੇ ਕੋਲ ਕੀ ਬਚ ਗਿਆ? ਆ ਮਾਈਨਸ ਬਚ ਗਿਆ। ਤਾਂ ਦੇਖੋ ਇੱਕ ਦੋ ਤਿੰਨ ਚਾਰ, ਤੁਹਾਡੇ ਕੋਲ ਚਾਰ ਚਾਰ ਪੰਜ ਆ ਪੰਜ ਪੰਜ ਸੀ ਤਾਂ ਕੀ ਉੱਤਰ ਆ ਗਿਆ ਤੁਹਾਡੇ ਕੋਲੇ? ਮਾਈਨਸ ਦੇ ਵਿੱਚ ਆ ਗਿਆ। ਜੇਕਰ ਮੰਨ ਲਓ ਆ ਨਾ ਹੁੰਦਾ, ਮੰਨ ਲਓ ਆ ਨਾ ਹੁੰਦਾ, ਆ ਨਾ ਹੁੰਦਾ ਤਾਂ ਆ ਤੇ ਆ ਪਲੱਸ ਹੋ ਗਏ, ਆ ਦੋ ਇਧਰੋਂ ਆ ਦੋ ਤੇ ਆ ਦੋ ਜਦੋਂ ਆਪਸ ਵਿੱਚ ਗੁਣਾ ਹੋ ਗਏ ਤਾਂ ਪਲੱਸ ਹੋ ਗਏ। ਇਵੇਂ ਹੀ ਡਿਵਾਈਡ ਦੇ ਵਿੱਚ, ਇਵੇਂ ਹੀ ਭਾਗ ਦੇ ਵਿੱਚ ਕਰਨਾ ਹੈ। ਭਾਗ ਦੇ ਵਿੱਚ ਕੀ ਹੈ? ਇਵੇਂ ਹੀ ਭਾਗ ਦੇ ਵਿੱਚ ਇਕੱਠੇ ਜਾਣੇ ਹੈ। ਜਿਵੇਂ ਫਿਰ ਦੇਖੋ ਤੁਹਾਨੂੰ ਮੈਂ ਭਾਗ ਦੇ ਕਰਵਾਤੇ ਇੱਕ ਹੋਰ ਕਰਵਾ ਦਿੰਦਾ, ਮਾਈਨਸ ਇੱਕ ਬਟਾ ਦੋ ਭਾਗ ਮਾਈਨਸ ਦੋ ਬਟਾ ਤਿੰਨ ਭਾਗ ਤਿੰਨ ਬਟਾ ਮਾਈਨਸ ਪੰਜ ਪੰਜ ਬਟਾ ਮਾਈਨਸ ਤਿੰਨ ਭਾਗ ਮਾਈਨਸ ਛੇ ਬਟਾ ਤਿੰਨ। ਦੇਖੋ ਬੱਚਿਓ ਹੁਣ ਕੀ ਹੈ, ਜਦੋਂ ਮੈਂ ਇਹਨੂੰ ਸੋਲਵ ਕਰਾਂਗਾ, ਜਦੋਂ ਮੈਂ ਇਹਨੂੰ ਤਾਂ ਮਾਈਨਸ ਇੱਕ ਬਟਾ ਦੋ ਗੁਣਾ ਇਹਨੂੰ ਮੈਂ ਉਲਟਾਇਆ, ਜਦੋਂ ਭਾਗ ਤੋਂ ਗੁਣਾ ਬਣਾਇਆ ਤਾਂ ਤਿੰਨ ਬਟਾ ਮਾਈਨਸ ਦੋ ਆ ਗਿਆ, ਆ ਮਾਈਨਸ ਨਾਲ ਮਾਈਨਸ ਕੱਟੇਗਾ ਤਾਂ ਮੇਰੇ ਕੋਲ ਬਚ ਗਿਆ ਤਿੰਨ ਗੁਣਾ ਇੱਕ ਗੁਣਾ ਤਿੰਨ, ਤਿੰਨ ਬਟਾ ਦੋ ਦੂਣੀ ਚਾਰ। ਫਿਰ ਮੈਂ ਅਗਲਾ ਆ ਚੱਕਾਂਗਾ, ਆ ਚੱਕਾਂਗਾ, ਆ ਜਦੋਂ ਮੈਂ ਭਾਗ ਨੂੰ ਗੁਣਾ ਵਿੱਚ ਬਦਲਿਆ ਤਾਂ ਮੇਰੇ ਕੋਲ ਮਾਈਨਸ ਤਿੰਨ ਬਟਾ ਪੰਜ ਬਣ ਗਿਆ। ਤਾਂ ਉੱਥੇ ਕੀ ਬਣ ਗਿਆ ਸੀ ਮੇਰੇ ਕੋਲ? ਮਾਈਨਸ ਮਾਈਨਸ ਪਲੱਸ ਬਣ ਗਿਆ ਸੀਗਾ, ਆ ਮਾਈਨਸ ਤੇ ਆ ਮਾਈਨਸ ਕੱਟੇ ਗਏ ਸੀਗੇ ਤਾਂ ਪਲੱਸ ਬਣ ਗਿਆ ਸੀਗਾ ਮੇਰੇ ਕੋਲੇ। ਤਾਂ ਹੁਣ ਆ ਤਿੰਨ ਨੂੰ ਤਿੰਨ ਨਾਲ ਕੀਤਾ, ਆ ਮਾਈਨਸ ਦਾ ਤਿੰਨ ਹੈ, ਤਿੰਨ ਤੀਏ ਨੌ, ਮਾਈਨਸ ਨੌ ਬਟਾ ਪੰਜ ਚੌਕਾ ਵੀਹ ਭਾਗ ਮਾਈਨਸ ਛੇ ਬਟਾ ਤਿੰਨ, ਇੱਥੇ ਵੀ ਮਾਈਨਸ ਹੈ, ਇੱਥੇ ਵੀ ਮਾਈਨਸ ਹੈ ਤੇ ਮਾਈਨਸ ਮਾਈਨਸ ਕੱਟੇ ਗਏ, ਮਾਈਨਸ ਮਾਈਨਸ ਕੱਟੇ ਗਏ। ਹੁਣ ਨੌ ਬਟਾ ਵੀਹ ਗੁਣਾ ਇਹਨੂੰ ਮੈਂ ਉਲਟਾ ਦਿਆਂਗਾ ਤਿੰਨ ਬਟਾ ਛੇ ਤੇ ਇਹ ਕੱਟੇ ਗਏ, ਤਿੰਨ ਦੂਣੀ ਛੇ ਤੇ ਆ ਨੌ ਇੱਕ ਨੌ ਬਟਾ ਚਾਲੀ, ਨੌ ਬਟਾ ਚਾਲੀ, ਨੌ ਬਟਾ ਚਾਲੀ ਬਣ ਗਿਆ ਉੱਤਰ। ਉੱਤਰ ਕਿੰਨਾ ਬਣ ਗਿਆ ਬੱਚੋ? ਨੌ ਬਟਾ ਚਾਲੀ। ਤਾਂ ਇਹ ਇਸ ਤਰ੍ਹਾਂ ਜਿੰਨੀਆਂ ਸੰਖਿਆਵਾਂ ਜ਼ਿਆਦਾ ਹੁੰਦੀਆਂ ਜਾਣਗੀਆਂ, ਜਿੰਨੀਆਂ ਸੰਖਿਆਵਾਂ ਜ਼ਿਆਦਾ ਹੁੰਦੀਆਂ ਜਾਣਗੀਆਂ। ਦੇਖੋ ਇੱਥੇ ਆਪਣੇ ਕੋਲ ਕੀ ਸੀਗਾ ਬੱਚਿਓ, ਜਿੰਨੇ ਮਾਈਨਸ ਜ਼ਿਆਦਾ ਸੀਗੇ, ਜਿਵੇਂ ਇੱਕ ਮਾਈਨਸ ਇੱਥੇ ਸੀ, ਇੱਕ ਮਾਈਨਸ ਇੱਥੇ ਸੀ, ਇੱਕ ਮਾਈਨਸ ਇੱਥੇ ਸੀ, ਇੱਕ ਮਾਈਨਸ ਇੱਥੇ ਸੀ, ਚਾਰ ਮਾਈਨਸ ਸੀ ਨਾ ਬੱਚਿਓ ਆਪਣੇ ਕੋਲੇ। ਜਦੋਂ ਚਾਰ ਮਾਈਨਸ ਆ ਗਏ, ਚਾਰ ਮਾਈਨਸ ਆ ਗਏ ਤਾਂ ਮਾਈਨਸ ਕੀ ਹੋ ਗਿਆ ਆਪਸ ਦੇ ਵਿੱਚ ਮਾਈਨਸ ਮਾਈਨਸ ਪਲੱਸ ਹੋ ਗਿਆ। ਜੇਕਰ ਇਹੀ ਪੰਜ ਹੁੰਦੇ ਤਾਂ ਸਾਡੇ ਕੋਲ ਉੱਤਰ ਮਾਈਨਸ ਦੇ ਵਿੱਚ ਆਉਣਾ ਸੀਗਾ। ਉੱਤਰ ਸਾਡੇ ਕੋਲ ਕੀ ਆਉਣਾ ਸੀਗਾ? ਮਾਈਨਸ ਦੇ ਵਿੱਚ ਆਉਣਾ ਸੀਗਾ। ਹੁਣ ਇੱਕ ਬੱਚੇ ਹੋਰ ਦੇਖੋ, ਹੁਣ ਇੱਕ ਹੋਰ ਦੇਖੋ, ਜਿਵੇਂ ਤੁਹਾਡੇ ਕੋਲ ਬੱਚਿਆਂ ਤੁਹਾਡੇ ਕੋਲ ਸੰਖਿਆ ਇਸ ਤਰ੍ਹਾਂ ਆ ਗਈ, ਮਾਈਨਸ ਦੋ ਬਟਾ ਤਿੰਨ ਗੁਣਾ ਮਾਈਨਸ ਦੋ ਬਟਾ ਮਾਈਨਸ ਤਿੰਨ ਗੁਣਾ ਮਾਈਨਸ ਪੰਜ ਬਟਾ ਮਾਈਨਸ ਚਾਰ, ਮੰਨ ਲਓ ਇਸ ਤਰ੍ਹਾਂ ਆ ਗਈ ਸੰਖਿਆ। ਤਾਂ ਦੇਖੋ ਕੀ ਕਰਨਾ ਬੱਚਿਓ, ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਆ ਮਾਈਨਸ ਨਾਲ ਆ ਮਾਈਨਸ ਕੱਟਿਆ ਗਿਆ, ਇਸ ਤਰ੍ਹਾਂ ਮਾਈਨਸ ਕੱਟ ਦੇਣੇ ਨੇ। ਤਾਂ ਹੁਣ ਇਹਨਾਂ ਨੂੰ ਆਪਸ ਵਿੱਚ ਗੁਣਾ ਕਰ ਦੇਣੀ, ਦੋ ਪੰਜ ਦਸ ਤੇ ਤਿੰਨ ਚੌਕੇ ਬਾਰਾਂ। ਜੇਕਰ ਮੰਨ ਲਓ ਹੋਰ ਆ ਗਈ ਤੁਹਾਡੇ ਕੋਲ ਇਸ ਤਰ੍ਹਾਂ ਕੋਈ ਮਾਈਨਸ ਇੱਕ ਬਟਾ ਦੋ ਗੁਣਾ ਮਾਈਨਸ ਪੰਜ ਬਟਾ ਮਾਈਨਸ ਛੇ, ਮੰਨ ਲਓ ਇਸ ਤਰ੍ਹਾਂ ਆ ਗਈ, ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ ਤਾਂ ਆ ਪੰਜ ਗੁਣਾ ਮਾਈਨਸ ਇੱਕ ਮਾਈਨਸ ਪੰਜ ਬਟਾ ਬਾਰਾਂ। ਹੁਣ ਹੋਰ ਦੇਖੋ ਬੱਚਿਓ, ਜੇਕਰ ਮੰਨ ਲਓ ਇਸ ਤਰ੍ਹਾਂ ਦਾ ਆ ਗਿਆ, ਇਹ ਇਸ ਤਰ੍ਹਾਂ ਦਾ ਕਈ ਵਾਰੀ ਤੁਹਾਡੇ ਕੋਲ ਸਿਚੁਏਸ਼ਨ ਆਏਗੀ। ਮੰਨ ਲਓ ਤੁਹਾਡੇ ਕੋਲ ਮਾਈਨਸ ਪੰਜ ਬਟਾ ਮਾਈਨਸ ਸੱਤ ਗੁਣਾ ਮਾਈਨਸ ਦੋ ਬਟਾ ਇੱਕ ਗੁਣਾ ਮਾਈਨਸ ਤਿੰਨ ਬਟਾ ਮਾਈਨਸ ਪੰਜ, ਇਸ ਤਰ੍ਹਾਂ ਆਏਗੀ, ਗੁਣਾ ਮਾਈਨਸ ਦੋ ਆ ਗਈ ਮੰਨ ਲਓ। ਆਹ ਦੇਖੋ, ਆ ਮਾਈਨਸ ਨਾਲ ਮਾਈਨਸ ਕੱਟੇਗੀ, ਆ ਮਾਈਨਸ ਨਾਲ ਮਾਈਨਸ ਕੱਟੇਗੀ, ਠੀਕ ਹੈ। ਤਾਂ ਆਹ ਵੇਖੋ, ਆ ਵੀ ਮਾਈਨਸ ਹੈ ਤੇ ਆ ਵੀ ਮਾਈਨਸ ਹੈ, ਲਾਸਟ ਤੇ ਰਿਜ਼ਲਟ ਤੁਹਾਡੇ ਕੋਲ ਕੀ ਆ ਜਾਏਗਾ? ਪਲੱਸ ਦਾ ਆ ਜਾਏਗਾ। ਹੁਣ ਪਹਿਲਾਂ ਇਹਨਾਂ ਨੂੰ ਗੁਣਾ ਕਰ ਲਓ, ਜੋ ਉੱਤਰ ਆਏਗਾ ਉਹਨੂੰ ਇਹਦੇ ਨਾਲ ਗੁਣਾ ਕਰ ਦਿਓ ਜੀ, ਜੋ ਉੱਤਰ ਆਏਗਾ ਉਹਨੂੰ ਇਹਦੇ ਨਾਲ ਗੁਣਾ ਕਰ ਦਿਓ ਜੀ, ਤਾਂ ਮਾਈਨਸ ਮਾਈਨਸ ਤੁਹਾਡੇ ਕੋਲੇ ਪਲੱਸ ਹੋ ਜਾਣਗੇ, ਮਾਈਨਸ ਮਾਈਨਸ ਪਲੱਸ ਹੋ ਜਾਣਗੇ। ਹੁਣ ਦੇਖੋ ਬੱਚਿਓ, ਹੋਰ ਦੇਖੋ, ਜਿਵੇਂ ਤੁਹਾਡੇ ਕੋਲ ਆ ਗਿਆ ਬੱਚਿਓ ਮਾਈਨਸ ਇੱਕ ਬਟਾ ਦੋ ਭਾਗ ਮਾਈਨਸ ਤਿੰਨ ਬਟਾ ਮਾਈਨਸ ਚਾਰ, ਮੰਨ ਲਓ ਇਹਨੂੰ ਸੋਲਵ ਕਰਨਾ ਹੈ, ਆ ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਕੱਟਿਆ ਗਿਆ ਜੀ। ਤਾਂ ਹੁਣ ਕੀ ਹੋ ਗਿਆ, ਇੱਕ ਬਟਾ ਦੋ ਭਾਗ ਨੂੰ ਮੈਂ ਕੀ ਕੀਤਾ, ਗੁਣਾ ਦੇ ਵਿੱਚ ਬਦਲਤਾ, ਚਾਰ ਬਟਾ ਤਿੰਨ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਤਾਂ ਦੋ ਬਟਾ ਤਿੰਨ ਮੇਰੇ ਕੋਲ ਉੱਤਰ ਆ ਗਿਆ, ਦੋ ਬਟਾ ਤਿੰਨ ਉੱਤਰ ਆ ਗਿਆ। ਤਾਂ ਬੱਚਿਓ ਉਮੀਦ ਹੈ ਤੁਹਾਨੂੰ ਇਹਨਾਂ ਦੀ ਸਮਝ ਆ ਗਈ ਹੋਣੀ ਆ। ਤਾਂ ਇਹ ਇਸ ਤਰ੍ਹਾਂ ਦੇ ਜਿਹੜੇ ਹੈਗੇ ਸਵਾਲ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਸੋਲਵ ਕਰਾਂਗੇ। ਕੋਈ ਵੀ ਡਾਊਟ ਹੋਏਗਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ ਜੇ, ਤੁਹਾਨੂੰ ਮੈਂ ਉਹਨਾਂ ਦੇ ਜਿਹੜੇ ਸੋਲੂਸ਼ਨ ਜਿਹੜਾ ਵੀਡੀਓ ਬਣਾ ਕੇ ਭੇਜ ਦਿਆਂਗਾ ਮੈਂ। ਮੇਰੇ ਖਿਆਲ ਨਾਲ ਫ੍ਰੈਕਸ਼ਨ ਦੇ ਵਿੱਚ ਜਿੰਨੇ ਵੀ ਹੈਗੇ simplification ਦੇ ਵਿੱਚ ਆਪਣੇ ਲਗਭਗ ਆਪਣੇ ਇਹ ਮਤਲਬ ਜਿਹੜੀ ਫ੍ਰੈਕਸ਼ਨ ਦੇ ਵਿੱਚ ਬਟਿਆਂ ਦੇ ਵਿੱਚ ਜਿਹੜੀ ਗੁਣਾ ਭਾਗ ਜਾਂ ਇਹਦੇ ਨਾਲ ਰਿਲੇਟਡ ਜੋ ਵੀ ਹੈਗੇ ਟੌਪਿਕ ਆਪਣੇ ਕੰਪਲੀਟ ਹੋ ਗਏ ਆ। ਜੇਕਰ ਬਾਈ ਦਾ ਵੇ ਕੋਈ ਟੌਪਿਕ ਹੋਏਗਾ ਤਾਂ ਤੁਸੀਂ ਮੈਨੂੰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਪਾ ਦਿਓ ਜਾਂ ਵੈਸੇ ਦੱਸ ਦਿਓ ਜੀ, ਆਪਾਂ ਇਹਦੇ ਤੇ ਵੀਡੀਓ ਹੋਰ ਬਣਾ ਦਿਆਂਗੇ। ਧੰਨਵਾਦ, thank you.